Punjab ਦੇ ਵਿੱਚ ਹੜ੍ਹਾਂ ਦਾ ਖੌਫ ਮੰਡਰਾ ਰਿਹਾ ਹੈਗਾ। ਉਸ ਨੂੰ ਲੈ ਕੇ ਹਾਲਾਂਕਿ ਪ੍ਰਸ਼ਾਸਨ ਨੇ ਕਈ ਚੁਣੌਤੀਆਂ, ਕਈ ਚੇਤਾਵਨੀਆਂ ਜਿਹੜੀਆਂ ਨੇ ਉਹ ਜਾਰੀ ਵੀ ਕਰ ਦਿੱਤੀਆਂ ਨੇ ਤੇ ਕਈ ਡੈਮਾਂ ਦੇ ਦਰਵਾਜ਼ੇ ਵੀ ਖੁੱਲ੍ਹਣਾ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਜਿਹੜੀ ਘੱਗਰ ਨਦੀ ਦੇ ਉੱਪਰ ਸਭ ਦੀ ਨਿਗਾਹਾਂ ਨੇ, ਕਿਉਂਕਿ ਕੁਸ਼ਲਿਆ ਡੈਮ ਦੇ ਦਰਵਾਜ਼ੇ ਜਿਹੜੇ ਨੇ ਇਸ ਵਕਤ ਖੁੱਲ ਚੁੱਕੇ ਨੇ। ਜੋ ਕੁਸ਼ਲਿਆ ਡੈਮ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਉਹ ਬੜੀ ਖੌਫਨਾਕ ਤਸਵੀਰਾਂ ਨੇ। ਦੂਸਰੇ ਪਾਸੇ ਇਸ ਵਕਤ ਘੱਗਰ ਦੇ ਵਿੱਚ, ਘੱਗਰ ਦੇ ਕੋਲ ਮੌਜੂਦ ਹਾਂ, ਜਿਸ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ, ਕਿਉਂਕਿ ਇਹ ਉਹ ਪੁਆਇੰਟ ਤੇ ਅਸੀਂ ਮੌਜੂਦ ਆ ਜਿੱਥੇ ਪਿੰਡ ਲਾਛੜੂ ਹੈ, ਬਿਲਕੁਲ ਕਰੀਬ ਪਿੰਡ ਲਾਛੜੂ ਪੈਂਦਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਜਦੋਂ ਡੈਮ ਦੇ ਗੇਟ ਖੁੱਲ ਰਹੇ ਨੇ ਤਾਂ ਉਹਨਾਂ ਡੈਮਾਂ ਦੇ ਗੇਟ ਦੇ ਖੁੱਲਣ ਕਾਰਨ ਜਿਹੜੇ ਨੇੜਲੇ ਪਿੰਡ ਨੇ ਘੱਗਰ ਦੇ, ਉਹਨਾਂ ਨੂੰ ਖਾਸ ਤੌਰ ਦੇ ਉੱਪਰ ਅਲਰਟ ਕਰ ਦਿੱਤਾ ਗਿਆ ਹੈਗਾ ਕਿ ਜਿਹੜੀ ਘੱਗਰ ਹੈ ਉਸ ਤੋਂ ਦੂਰ ਰਿਹਾ ਜਾਵੇ, ਕਿਉਂਕਿ ਜਦੋਂ ਪਾਣੀ ਰਫਤਾਰ ਦੇ ਨਾਲ ਆਵੇਗਾ ਤਾਂ ਕੋਈ ਵੀ ਨਦੀ ਦੇ ਆਸ-ਪਾਸ ਨਾ ਹੋਵੇ, ਕਿਉਂਕਿ ਜੇਕਰ ਇਹ ਪਾਣੀ ਇਸ ਪ੍ਰੈਸ਼ਰ ਦੇ ਨਾਲ ਆਵੇਗਾ ਤਾਂ ਕੋਈ ਨੁਕਸਾਨ ਕਰ ਸਕਦਾ, ਵੱਡਾ ਨੁਕਸਾਨ ਹੋ ਸਕਦਾ। ਹਾਲਾਂਕਿ ਡਰਨ ਵਾਲੀ ਗੱਲ ਕੋਈ ਨਹੀਂ ਕਿ ਇਹ ਪਾਣੀ ਤੁਹਾਡੇ ਘਰਾਂ ਦੇ ਵਿੱਚ ਵੜ ਜਾਏਗਾ ਜਾਂ ਇਸ ਤਰੀਕੇ ਨਾਲ ਹੋ ਜਾਏਗਾ, ਕਿਉਂਕਿ ਹਾਲੇ ਇਸ ਦਾ ਫਲੋ ਬੜਾ ਘੱਟ ਜਿਹੜਾ ਵੇਖਿਆ ਜਾ ਰਿਹਾ ਹੈਗਾ। ਇਸ ਵਕਤ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਾਡਾ ਹਰਿਆਣਾ ਹੈ ਤਾਂ ਦੂਸਰੇ ਪਾਸੇ ਇਹ ਪਟਿਆਲਾ ਦੀ ਹੱਦ ਦੇ ਵਿੱਚ ਜਿਹੜਾ ਇਹ ਪਾਣੀ ਹੈ ਉਹ ਦਾਖਲ ਹੋਇਆ ਹੈਗਾ, ਔਰ ਇਸ ਵਕਤ ਰਫਤਾਰ ਜ਼ਰੂਰ ਸਲੋ ਹੈ, ਲੇਕਿਨ ਇਹ ਵੀ ਕਿਆਸ ਰਾਈਆਂ ਨੇ ਕਿ ਕੁਝ ਦੇਰ ਤੱਕ ਇਸ ਦੀ ਰਫਤਾਰ ਤੇਜ਼ ਵੀ ਹੋ ਸਕਦੀ, ਕਿਉਂਕਿ ਜਦੋਂ ਪਿੱਛੋਂ ਦਰਵਾਜ਼ੇ ਖੁੱਲੇ ਹੋਣ, ਪਿੱਛੇ ਕੁਸ਼ਲਿਆ ਡੈਮ ਦੇ ਵਿੱਚ ਜਿਸ ਤਰੀਕੇ ਨਾਲ ਪਾਣੀ ਲਗਾਤਾਰ ਆ ਰਿਹਾ ਹੈਗਾ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਪਾਣੀ ਵੱਧ ਜਾਵੇ ਤਾਂ ਕਾਫੀ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇਗੀਆਂ। ਤੇ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜੋ ਘੱਗਰ ਹੈ ਉਹ ਆਰਾਮ ਦੇ ਨਾਲ ਜ਼ਰੂਰ ਚੱਲ ਰਿਹਾ ਹੈਗਾ, ਲੇਕਿਨ ਫਿਰ ਵੀ ਸਾਨੂੰ ਅਲਰਟ ਰਹਿਣ ਦੀ ਜਿਹੜੀ ਲੋੜ ਹੈ ਉਹ ਕਿਤੇ ਨਾ ਕਿਤੇ ਸਭ ਤੋਂ ਜ਼ਰੂਰੀ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਜੋ ਪਿੰਡ ਲਾਛੜੂ ਦੇ ਬਿਲਕੁਲ ਨੇੜੇ ਦੀ ਤਸਵੀਰਾਂ ਨੇ, ਜਿੱਥੇ ਇਹ ਨਦੀ ਜਿਹੜੀ ਉਹ ਤੁਹਾਨੂੰ ਨਜ਼ਰ ਆ ਰਹੀ ਹੈਗੀ ਹੈ। ਉਸ ਤੋਂ ਬਾਅਦ ਇਹ ਕਈ ਪਿੰਡਾਂ ਦੇ ਵਿੱਚ, ਭਾਵੇਂ ਉਹ ਕਮਲਪੁਰ, ਚਮਾਰੂ, ਹੋਰ ਕਈ ਪਿੰਡ ਜਿਹੜੇ ਨੇ, ਕਾਮੀ ਖੁਰਦ ਜਿਹੜਾ ਪਿੰਡ ਹੈ, ਜੰਡ ਮੰਗੋਲੀ ਪਿੰਡ ਹੈ, ਉਸ ਥਾਂ ਦੇ ਉੱਪਰ ਸ਼ਮਸ਼ੇਰਪੁਰਾ, ਰਾਏਪੁਰਾ, ਇਹ ਜਿਹੜੇ ਸ਼ੇਖੋਪੁਰ, ਡਾਕਲੀ, ਇਹ ਜਿਹੜੇ ਪਿੰਡ ਨੇ, ਨੇੜੇ ਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਉੱਪਰ ਇੱਕ ਵੱਡਾ ਅਸਰ ਜ਼ਰੂਰ ਪੈ ਸਕਦਾ। ਤਾਂ ਉਸ ਪਿੰਡ ਤੋਂ ਜਿਹੜੀ ਹੈ ਉਹਨਾਂ ਪਿੰਡਾਂ ਦੇ ਵਿੱਚੋਂ ਉਹਨਾਂ ਪਿੰਡਾਂ ਵਾਲਿਆਂ ਨੂੰ ਅਪੀਲ ਜ਼ਰੂਰ ਕਿਤੇ ਨਾ ਕਿਤੇ PTC news ਵੀ ਕਰਦਾ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਕੀਤੀ ਜਾ ਰਹੀ ਹੈਗੀ ਹੈ ਕਿ ਘੱਗਰ ਨਦੀ ਤੋਂ ਦੂਰ ਰਿਹਾ ਜਾਵੇ, ਕਿਉਂਕਿ ਜਦੋਂ ਇਸ ਦੇ ਵਿੱਚ ਡੈਮ ਦੇ ਦਰਵਾਜ਼ੇ ਖੁੱਲਣਗੇ ਤਾਂ ਪ੍ਰੈਸ਼ਰ ਪਿੱਛੋਂ ਪਾਣੀ ਦਾ ਜ਼ਿਆਦਾ ਹੁੰਦਾ, ਤਾਂ ਉਸ ਜ਼ਿਆਦਾ ਪ੍ਰੈਸ਼ਰ ਕਰਨ ਕਾਰਨ ਕਾਫੀ ਸਾਰੀਆਂ ਚੀਜ਼ਾਂ, ਕਾਫੀ ਸਾਰੀਆਂ ਅਜਿਹੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਆ ਬਣ ਜਾਂਦੀਆਂ ਨੇ, ਤਾਂ ਉਸ ਤੋਂ ਕਿਤੇ ਨਾ ਕਿਤੇ ਸਾਨੂੰ ਅੱਜ ਬਚਾਅ ਰੱਖਣ ਦੀ ਲੋੜ ਹੈਗੀ ਹੈ। ਦੂਸਰੇ ਪਾਸੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਾਲਾਂਕਿ ਕਈ ਨਦੀਆਂ ਦਾ ਜੇਕਰ ਵੇਰਵਾ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਜਿਹੜੀ ਘੱਗਰ ਨਦੀ ਹੈ ਉਸ ਦੀ ਕੈਪੈਸਿਟੀ ਜਿਹੜੀ ਆ ਉਹ 10 ਦੀ ਸੀਗੀ, ਲੇਕਿਨ ਹੁਣ 9 ਫੁੱਟ ਤੱਕ ਪਾਣੀ ਜਿਹੜਾ ਉਹ ਘੱਗਰ ਨਦੀ ਦੇ ਵਿੱਚ ਹੋ ਚੁੱਕਾ ਹੈਗਾ। ਦੂਸਰੇ ਪਾਸੇ ਇਸ ਤਰੀਕੇ ਦੇ ਕਈ ਆંકੜੇ ਹਾਲਾਂਕਿ ਪ੍ਰਸ਼ਾਸਨ ਨੇ ਜਿਹੜੇ ਨੇ ਉਹ ਜਨਤਕ ਜ਼ਰੂਰ ਕੀਤੇ ਨੇ ਤੇ ਦੂਸਰੇ ਪਾਸੇ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤੇ ਨੇ ਕਿ ਜੇਕਰ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦੀ ਜਾਣਕਾਰੀ ਦੀ ਲੋੜ ਪੈਂਦੀ ਹੈਗੀ ਹੈ ਤਾਂ ਉਹ ਸਰਕਾਰੀ ਨੰਬਰਾਂ ਦੇ ਉੱਪਰ ਜਾ ਕੇ ਡਾਇਲ ਕਰ ਸਕਦੇ ਨੇ ਕਿ 0176 2 22 41 32, ਇਹ ਸਰਕਾਰੀ ਨੰਬਰ ਹੈ। ਦੁਬਾਰਾ ਤੁਹਾਡੇ ਅੱਗੇ ਜਿਹੜੀ ਹੈ ਇਹ ਦੱਸ ਦਿੰਦਾ ਹੈਗਾ, 0176 222 41 32 ਨੰਬਰ ਹੈ, ਇਹ ਸਰਕਾਰੀ ਨੰਬਰ ਹੈ। ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਚੀਜ਼ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਕਾਲ ਕਰ ਸਕਦੇ ਹੋ। ਤਾਂ ਇਹ ਪਟਿਆਲਾ ਦੇ, ਕਿਉਂਕਿ ਇਹ ਜਿਹੜਾ ਰਸਤਾ ਹੈ, ਇਸ ਜਿਸ ਤਸਵੀਰ ਜਿਹੜੀ ਉਹ ਦੇਖ ਪਾ ਰਹੇ ਹੋ, ਇਹ ਇੱਥੋਂ ਨਿਕਲ ਕੇ ਦੇਵੀਗੜ੍ਹ ਵਾਲੇ ਪਾਸੇ ਜਿਹੜੀ ਉਹ ਦਾਖਲ ਹੁੰਦੀ ਹੈ ਘੱਗਰ। ਇਸ ਸਮੇਂ ਸਾਈਫਨ ਦੇ ਉੱਪਰ ਮੌਜੂਦ ਹਾਂ, ਜਿੱਥੋਂ ਇੱਕ ਵੱਖਰੀ ਤਸਵੀਰ ਜਿਹੜੀ ਆ ਉਹ ਭਾਖੜਾ ਦੀ ਤੇ ਦੂਸਰੇ ਪਾਸੇ ਘੱਗਰ ਦੀ ਦੇਖਣ ਨੂੰ ਮਿਲਦੀ ਹੈ, ਜਦੋਂ ਭਾਖੜਾ ਅੰਡਰਗਰਾਉਂਡ ਹੋ ਕੇ ਨਿਕਲ ਜਾਂਦੀ ਹੈ। ਇਹ ਇੱਕ ਵੱਖਰਾ ਕਰਿਸ਼ਮਾ ਹੈ ਜੋ ਵੇਖਣ ਨੂੰ ਮਿਲਦਾ ਹੈਗਾ ਔਰ ਕਿਸੇ ਵੀ ਥਾਂ ਦੇ ਉੱਪਰ ਅਜਿਹੀ ਤਸਵੀਰ ਨਹੀਂ ਵੇਖਣ ਨੂੰ ਮਿਲਦੀ, ਲੇਕਿਨ ਇਹ ਤਸਵੀਰ ਤੁਹਾਨੂੰ ਇੱਥੇ ਆ ਕੇ ਵੇਖਣ ਨੂੰ ਮਿਲੇਗੀ ਕਿ ਇੱਕ ਤਰਫ ਘੱਗਰ ਪੈ ਰਿਹਾ ਤੇ ਉਸ ਘੱਗਰ ਦੇ ਥੱਲੋਂ ਜਿਹੜਾ ਭਾਖੜਾ ਵੱਡੇ ਪੱਧਰ ਦੇ ਉੱਪਰ ਨਿਕਲ ਕੇ ਜਾਂਦਾ ਹੈਗਾ। ਇਹ ਇੱਕ ਵੱਖਰੀ ਤਸਵੀਰ ਹੈਗੀ ਹੈ। ਤਾਂ ਇਹ ਰਸਤਾ ਜਿਹੜਾ ਉਹ ਦੇਵੀਗੜ੍ਹ ਤੋਂ ਨਿਕਲ ਜਾਂਦਾ। ਦੇਵੀਗੜ੍ਹ ਨੂੰ ਨਿਕਲਦੇ ਹੋਏ ਕਈ ਪਿੰਡਾਂ ਨੂੰ ਜਿਹੜਾ ਇਹ ਰਸਤਾ ਨਿਕਲਦਾ ਹੈਗਾ ਔਰ ਉਹ ਜਿੱਥੋਂ ਜਿੱਥੋਂ ਘੱਗਰ ਨਿਕਲਦੀ ਹੈ ਉੱਥੇ ਉੱਥੇ ਤੁਹਾਨੂੰ ਉਹਨਾਂ ਨੇੜਲਿਆਂ ਪਿੰਡਾਂ ਦੇ, ਕਿਉਂਕਿ ਪਿੰਡਾਂ ਵਾਲੇ ਬੜੇ ਸਿਆਣੇ ਹੁੰਦੇ ਨੇ, ਉਹਨਾਂ ਨੂੰ ਇਹ ਪਤਾ ਹੁੰਦਾ ਕਿ ਘੱਗਰ ਦਾ ਪਾਣੀ ਕਦੋਂ ਉੱਪਰ ਆਉਣਾ ਤੇ ਕਦੋਂ ਥੱਲੇ ਹੋ ਜਾਣਾ। ਤਾਂ ਉਹਨਾਂ ਨੂੰ ਖਾਸ ਤੌਰ ਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਵੀ ਅਪੀਲ ਹੈ ਤੇ PTC news ਵੀ ਅਪੀਲ ਕਰਦਾ ਹੈ ਕਿ ਆਪਣਾ ਬਚਾਅ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਦੋਂ ਪਹਾੜਾਂ ਦੇ ਉੱਪਰੋਂ ਪਿੱਛੋਂ ਪਾਣੀ ਆ ਰਿਹਾ ਹੋਵੇ ਤਾਂ ਉਸ ਨੂੰ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ ਹੈਗਾ। ਤਾਂ ਉਸ ਦੇ ਵਿੱਚ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਪ੍ਰਸ਼ਾਸਨ ਦਾ ਸਾਥ ਦਈਏ। ਤਾਂ ਦੂਸਰੇ ਪਾਸੇ ਇਹ ਇੱਕ ਪੱਧਰ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਹਲੇ ਹਲਕਾ ਹਲਕਾ ਵੱਧ ਰਿਹਾ, ਲੇਕਿਨ ਅੱਗੇ ਜਿਸ ਤਰੀਕੇ ਦੀ ਅਲਰਟਸ ਆਣੇ ਸ਼ੁਰੂ ਹੋ ਚੁੱਕੇ ਨੇ ਤਾਂ ਉਸ ਨੂੰ ਵੀ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈਗੀ ਹੈ। ਤਾਂ ਇਹ ਲਗਾਤਾਰ ਜਿਹੜਾ ਪਾਣੀ ਹੈ ਉਹ ਪਿੱਛੋਂ ਆ ਰਿਹਾ ਹੈਗਾ ਘੱਗਰ ਦੇ ਵਿੱਚ। ਹਾਲਾਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਪੰਜਾਬ ਦੇ ਅਲਰਟ ਜਾਰੀ ਹੈ, ਤਾਂ ਉਸੇ ਤਰੀਕੇ ਨਾਲ ਪਟਿਆਲਾ ਦੇ ਵੱਲੋਂ ਵੀ ਸੂਚਿਤ ਕਰ ਦਿੱਤਾ ਗਿਆ, ਅਲਰਟ ਕਰ ਦਿੱਤਾ ਗਿਆ ਔਰ ਉਸ ਦੀ ਮੌਕੇ ਦੀ ਤਸਵੀਰ ਜਿਹੜੀ ਹੈ ਉਹ ਤਦ ਤੱਕ ਸਾਂਝੀ ਕਰ ਰਹੇ ਸੀ। ਕੈਮਰਾ ਪਰਸਨ ਰਵੀ ਜੱਬਲ ਨਾਲ ਦਮਬੀਰ ਸਿੰਘ, PTC news, Patiala, Ghaggar ਨਦੀ।